ਨਰਮਾ ਕਿਸਾਨਾਂ ਲਈ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਕਾਂਗਰਸ ਦਾ ਬਠਿੰਡਾ 'ਚ ਪ੍ਰਦਰਸ਼ਨ। ਬੈਰੀਕੇਡ ਤੋੜ ਕੇ ਖੇਤੀਬਾੜੀ ਦਫ਼ਤਰ ਦੀ ਭੰਨਤੋੜ, ਡੀਸੀ ਦਫ਼ਤਰ ਬਾਹਰ ਪੁਲਿਸ ਨਾਲ ਝੜਪ। ਪੁਲਿਸ ਨੇ ਕੀਤਾ ਲਾਠੀ ਚਾਰਜ। ਸਾਂਸਦ ਰਵਨੀਤ ਬਿੱਟੂ ਸਮੇਤ ਕਈ ਕਾਂਗਰਸੀ ਹਿਰਾਸਤ ਵਿੱਚ। ਕਿਸਾਨਾਂ ਨੇ ਘਟਨਾਕ੍ਰਮ ਨੂੰ ਠਹਿਰਾਇਆ ਕਾਂਗਰਸ ਦਾ ਡਰਾਮਾ। ਗੁਰਦਾਸਪੁਰ ਦੇ ਖੇਤੀਬਾੜੀ ਯੂਨੀਵਰਸਿਟੀ ਕੈਂਪਸ ਵਿੱਚ ਕਿਸਾਨ ਮੇਲੇ ਦੇ ਮੰਚ ਤੇ ਕਿਸਾਨਾਂ ਦਾ ਕਬਜ਼ਾ। ਪਗੜੀ ਸੰਭਾਲ ਜੱਟਾ ਲਹਿਰ ਤਹਿਤ ਗੇਟ ਤੋੜਦਿਆਂ ਪਹੁੰਚੇ ਮੰਚ ਤੱਕ। ਪ੍ਰਦਰਸ਼ਨਕਾਰੀ ਕਿਸਾਨਾਂ ਦਾ ਐਲਾਨ, ਹਰ ਕਿਸਾਨ ਮੇਲੇ 'ਚ ਪਹੁੰਚ ਕੇ ਲੋਕਾਂ ਨੂੰ ਕਰਾਂਗੇ ਪੰਜਾਬ ਕਾਂਗਰਸ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਮਾਨਤਾ ਪ੍ਰਾਪਤ ਬੀਜ ਤੇ ਕੀਟਨਾਸ਼ਕ ਨਾ ਖਰੀਦਣ ਬਾਰੇ ਜਾਗਰੂਕ। ਭਾਰਤੀ ਕਿਸਾਨ ਯੂਨੀਅਨ ਨੇ 4 ਘੰਟੇ ਤੱਕ ਕੀਤਾ ਚੱਕਾ ਜਾਮ।
ਜਿੰਨੇ ਵੀ ਕਿਸਾਨ ਮੇਲੇ ਕੀਤੇ ਜਾਣਗੇ, ਹਰ ਕਿਸਾਨ ਮੇਲੇ ਤੇ ਅਸੀਂ ਆਪਣਾ ਕਬਜ਼ਾ ਕਰਕੇ ਤੇ ਕਿਸਾਨਾਂ ਨੂੰ ਜਾਗਰੂਕ ਕਰਾਂਗੇ।
ਇਹ ਮੇਲਿਆਂ ਦਾ ਫਾਇਦਾ ਕੀ ਆ? ਇਹ ਮੇਲਾ ਮਹਿਜ਼ ਇੱਕ ਡਰਾਮਾ ਵਾ। ਇਸ ਕਰਕੇ ਇਹ ਤੇ ਫਜ਼ੂਲ ਖਰਚੀ ਕਰਨ ਦੀ ਬਜਾਏ ਜ਼ਿਮੀਂਦਾਰਾਂ ਦੀ ਸਹਾਇਤਾ ਕਰਨੀ ਚਾਹੀਦੀ ਆ।
ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਵੱਲੋਂ ਮਿਲੀ ਮੁਆਫੀ ਦੇ ਵਿਰੋਧ 'ਚ ਸਿੱਖ ਜਥੇਬੰਦੀਆਂ ਦੇ ਪੰਜਾਬ ਬੰਦ ਦਾ ਮਿਲਿਆ ਜੁਲਿਆ ਅਸਰ। ਮੋਗਾ 'ਚ ਰੋਸ ਮਾਰਚ ਦੌਰਾਨ ਸਿੱਖ ਆਗੂਆਂ ਤੇ ਪੁਲਿਸ ਦਾ ਲਾਠੀਚਾਰਜ।
ਸਾਰਿਆਂ ਨੂੰ ਖੁਸ਼ ਕਰਨ ਦੀ ਖਾਤਰ ਜਿਹੜਾ ਬਾਦਲ ਨੇ ਅਕਾਲ ਤਖਤ ਦੇ ਜਥੇਦਾਰਾਂ ਤੋਂ ਇਹ ਐਡਾ ਘਟੀਆ ਜਿਹੜਾ ਹੈਗਾ ਹੁਕਮਨਾਮਾ ਕਰਾਇਆ, ਉਹਨੂੰ ਮਾਫੀ ਦਿੱਤੀ ਹੈ ਸਾਧ ਨੂੰ।
ਦੋ ਸਿੱਖ ਨੌਜਵਾਨਾਂ ਵੱਲੋਂ ਪਾਣੀ 'ਚ ਰੁੜ ਰਹੀਆਂ ਜ਼ਿੰਦਗੀਆਂ ਨੂੰ ਬਚਾਉਣ ਲਈ ਉਤਾਰੀ ਦਸਤਾਰ ਦਾ ਵੀਡੀਓ ਵਾਇਰਲ। ਸੰਗਰੂਰ ਵਿੱਚ ਗਣਪਤੀ ਵਿਸਰਜਨ ਦੌਰਾਨ ਨਦਾਮਪੁਰ ਘੱਗਰ ਬ੍ਰਾਂਚ ਨਹਿਰ 'ਚ ਡੁੱਬ ਰਹੇ ਸੀ ਦੋ ਨੌਜਵਾਨ। ਕੋਲ ਖੜੇ ਸਿੱਖ ਨੌਜਵਾਨਾਂ ਨੇ ਦਿਖਾਈ ਦਲੇਰੀ, ਦਸਤਾਰ ਨਹਿਰ ਵਿੱਚ ਸੁੱਟ ਬਚਾਈ ਨੌਜਵਾਨਾਂ ਦੀ ਜਾਨ।
ਜਿਹੜੇ ਵੀ ਬਾਈਕਰਸ ਨੇ ਜਾਂ ਕੋਈ ਵੀ ਜਿਹੜੇ ਮੋਟਰਸਾਈਕਲ ਵਗੈਰਾ ਚਲਾਉਂਦੇ ਨੇ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰੂੰਗਾ, ਨੌਜਵਾਨ ਸਾਥੀਆਂ ਨੂੰ, ਕਿ ਇੱਕ ਤਾਂ ਦਸਤਾਰ ਜ਼ਰੂਰ ਸਿਰ ਤੇ ਪਾਉਣੀ ਚਾਹੀਦੀ ਆ।
2006 ਦੇ Mumbai local train serial blast case ਵਿੱਚ 5 ਨੂੰ ਫਾਂਸੀ ਅਤੇ 7 ਨੂੰ ਉਮਰ ਕੈਦ ਦੀ ਸਜ਼ਾ। ਮੁੰਬਈ ਦੇ ਮਕੋਕਾ ਕੋਰਟ ਨੇ ਸੁਣਾਇਆ ਫੈਸਲਾ। 11 ਜੁਲਾਈ 2006 ਨੂੰ ਹੋਏ ਧਮਾਕਿਆਂ 'ਚ ਮਾਰੇ ਗਏ ਸੀ 199 ਲੋਕ ਤੇ ਕਰੀਬ 700 ਹੋਏ ਸੀ ਜ਼ਖਮੀ। ਦੋਸ਼ੀ ਫੈਸਲੇ ਖਿਲਾਫ ਜਾਣਗੇ ਹਾਈ ਕੋਰਟ।
बेगुनाहों को फांस दिया गया है। हम बिल्कुल हम हाई कोर्ट जाएंगे।